ਜੀ। ਲਓ ਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬੇਹੀ ਰੋਟੀ, ਜੋ ਰਾਤ ਦੀ ਰੋਟੀ ਹੁੰਦੀ ਬਚੀ, ਆਪਾਂ ਉਹਦੀ ਚੂਰੀ ਬਣਾਉਣ ਲੱਗੇ ਹਾਂ। ਇਹ ਗ੍ਰਾਈਂਡਰ ਕਰ ਲਈ ਹੈ, ਬਰੀਕ ਕਰ ਲਈ ਹੈ ਗ੍ਰਾਈਂਡਰ ਕਰਕੇ। ਇਹਦੇ ਵਿੱਚ ਆਪਾਂ ਪਾਵਾਂਗੇ ਨਾਲ ਘਿਓ, ਨਾਲ ਵਿੱਚ ਪਾਵਾਂਗੇ ਗੁੜ। ਇਹ ਤੁਹਾਨੂੰ ਹੁਣ ਬਣਾ ਕੇ ਵਿਖਾਵਾਂਗੇ ਕਿਸ ਤਰ੍ਹਾਂ ਬਣਦੀ ਹੈ ਬੇਹੀ ਰੋਟੀ ਦੀ
ਠੀਕ ਹੈ ਜੀ।
ਹਾਂਜੀ, ਬਾਅਦ ਵਿੱਚ ਫਿਰ ਤੁਹਾਨੂੰ ਦੱਸਦੇ ਕਿੱਦਾਂ ਬਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਭੈਣ ਭਰਾ ਕਿਵੇਂ ਜੇ? ਠੀਕ ਠਾਕ ਜੇ? ਤੇ ਅੱਜ ਭਾਬੀ ਜੀ ਬਣਾਉਣ ਲੱਗੇ ਆ
ਨਈ ਰੈਸਪੀ।
ਨਵੀਂ ਰੈਸਿਪੀ। ਮੈਂ ਵੀ ਸਿੱਖਣ ਲੱਗੀ ਆ, ਮੈਂ ਵੀ ਪਹਿਲੀ ਵਾਰੀ ਬਣਾਉਣੀ ਆ ਤੇ ਮੈਂ ਵੀ ਸਿੱਖਣ ਲੱਗੀ ਆ।
ਹਾਂਜੀ।
ਤੇ ਮੇਰੇ ਨਾਲ ਨਾਲ ਤੁਸੀਂ ਵੀ ਸਿੱਖ ਲਓ।
ਹਾਂਜੀ।
ਇਹ ਜਿੱਦਾਂ ਤੁਹਾਨੂੰ ਪਹਿਲਾਂ ਸਮਾਨ ਦਿਖਾ ਚੁੱਕੇ ਆ ਨਾ ਅਸੀਂ, ਤੇ ਹੁਣ ਭਾਬੀ ਜੀ ਦੱਸਣਗੇ ਵੀ ਕਿੱਦਾਂ ਕਿੱਦਾਂ ਸਮਾਨ ਪਾਉਣਾ।
ਹੁਣ ਅਸੀਂ ਘਿਓ ਪਾਉਣ ਲੱਗੇ।
ਪਹਿਲਾਂ ਘਿਓ ਪਾਉਣਾ ਹੈ।
ਘਿਓ ਗਰਮ ਹੋ ਗਿਆ ਨਾ, ਗਰਮ ਕੀਤਾ।
ਹਾਂ, ਕੜਾਹੀ ਗਰਮ ਕਰਕੇ ਵਿੱਚ ਘਿਓ ਪਾਉਣਾ। ਤੇ ਜਿੰਨੇ ਮਤਲਬ ਫੁਲਕੇ ਆ, ਜਿਹੜੀ ਬਾਸੀ ਰੋਟੀ ਹੁੰਦੀ ਆ, ਉਹਦੇ ਹਿਸਾਬ ਨਾਲ ਆਪਾਂ ਘਿਓ ਪਾਉਣਾ। ਆਪਾਂ ਨੂੰ ਜ਼ਿਆਦਾ ਵਿੱਚ ਚੰਗਾ ਲੱਗਦਾ, ਥੋੜ੍ਹਾ ਚੰਗਾ ਲੱਗਦਾ, ਵੈਸੇ ਇਹਦੇ ਵਿੱਚ ਜ਼ਿਆਦਾ ਹੀ ਚੰਗਾ ਲੱਗਦਾ ਵਾ। ਘਿਓ ਥੋੜ੍ਹਾ ਵਧੀਆ ਲੱਗਦਾ, ਚੂਰਮਾ ਬਣਦਾ ਨਾ ਬਹੁਤ ਵਧੀਆ। ਤੇ ਇਹਨੂੰ ਮਿਕਸੀ ਨਾਲ ਗ੍ਰਾਈਂਡ ਕਰ ਲਿਆ ਸੀ ਆਪਾਂ, ਜਿਹੜੀ ਬਾਸੀ ਹੱਥ ਨਾਲ ਵੀ ਕਰ ਲਈਦੀ, ਆਪਾਂ ਉਹਦੇ ਨਾਲ ਗ੍ਰਾਈਂਡਰ ਨਾਲ ਕੀਤੀ ਹੋਈ ਆ।
ਹੱਥ ਨਾਲ ਵੀ ਕਰ ਲਈਦੀ।
ਤੇ ਇਹ ਆਪਾਂ ਗੁੜ ਜਿੱਦਾਂ ਜਿੱਦਾਂ ਵੇਖੋ ਆਪਾਂ ਸਿੱਖਦੇ ਆ, ਕੁਛ ਸਿਖਾਵਾਂਗੇ, ਕੁਛ ਸਿੱਖਾਂਗੇ ਆਪਾਂ, ਹਨਾ। ਮੈਨੂੰ ਬੜਾ ਵਧੀਆ ਸੁਣ ਕੇ ਲੱਗਾ ਕਿ ਬਣਾਉਣ ਬਾਸੀ ਰੋਟੀ। ਜਿੱਦਾਂ ਤੁਹਾਨੂੰ ਸਾਰਾ ਸਮਾਨ ਆਪਾਂ ਦਿਖਾ ਰਹੇ ਆ ਕਿ ਜੋ ਜੋ ਵੀ ਸਮਾਨ ਬਣਿਆ। ਤੇ ਇਹ ਆ ਰੋਟੀਆਂ ਗ੍ਰਾਈਂਡ ਕੀਤੀਆਂ ਹੋਈਆਂ, ਬਾਸੀ ਰੋਟੀ ਗ੍ਰਾਈਂਡ ਕੀਤੀ ਹੋਈ ਆ। ਇਹ ਗੁੜ ਆ।
ਬਰੀਕ ਕੀਤਾ ਹੈ।
ਗੁੜ ਆ, ਬਿਲਕੁਲ ਮਿਕਸ ਕੀਤਾ ਆ। ਔਰ ਦੇਸੀ ਘਿਓ, ਦੇਸੀ ਘਿਓ ਆਪਾਂ ਪਾ ਚੁੱਕੇ ਆ। ਰੋਟੀ ਦੇ ਹਿਸਾਬ ਨਾਲ ਪਾਉਣਾ, ਜਿੰਨੀਆਂ ਰੋਟੀਆਂ ਉਸੇ ਹਿਸਾਬ ਨਾਲ ਪਾਉਣਾ ਵਾ, ਕਿ ਵਿੱਚ ਜ਼ਿਆਦਾ ਹੀ ਚੰਗਾ ਲੱਗੇ, ਵਿੱਚ ਤਰਾ ਤਰਾ ਜਿਹਾ ਲੱਗੇ। ਮਤਲਬ ਚਲੋ ਜਿਹੜੇ ਘੱਟ ਖਾਂਦੇ ਘੱਟ ਪਾ ਲਓ। ਤੇ ਮਤਲਬ ਚੂਰਮਾ ਜਿਸ ਤਰ੍ਹਾਂ ਬਾਸੀ ਰੋਟੀ ਦਾ ਚੂਰਮਾ, ਤੇ ਮਤਲਬ ਵੇਸਟ ਨਹੀਂ ਜਾਏਗੀ। ਤੇ ਨਾਲੇ ਬਾਸੀ ਰੋਟੀ ਬਹੁਤ ਠੀਕ ਹੁੰਦੀ ਸਿਹਤ ਲਈ ਖਾਣੀ। ਤੇ ਤਰੀਕਾ ਇੱਕ ਬਾਸੀ ਰੋਟੀ ਖਾਣ ਦਾ। ਤੇ ਹੁਣ ਤੁਹਾਨੂੰ ਭਾਬੀ ਜੀ ਦੱਸਣਗੇ ਵੀ ਕਿੱਦਾਂ ਵਿੱਚ ਘਿਓ ਪਾ ਕੇ ਅਸੀਂ ਗਰਮ ਕਰ ਲਿਆ ਆ ਪਹਿਲਾਂ, ਹਨਾ। ਚਲੋ ਭਾਬੀ ਜੀ ਦੱਸੋ ਹੁਣ ਕੀ ਪਾਉਣਾ ਵਿੱਚ।
ਹਾਂਜੀ, ਹੁਣ ਆਪਾਂ ਇਹਨੂੰ ਜਿਹੜੀ ਰੋਟੀ ਬਰੀਕ ਕੀਤੀ ਹੋਈ ਆ, ਆਪਾਂ ਇਹਨੂੰ ਇਹਦੇ ਵਿੱਚ ਐਡ ਕਰਨਾ ਇਹਨੂੰ ਚੰਗੀ ਤਰ੍ਹਾਂ।
ਇਹਨੂੰ ਮਤਲਬ ਰੋਟੀ ਗਰਮ ਕਰਕੇ ਘਿਓ ਤੇ ਆਪਾਂ ਇਹਨੂੰ ਵਿੱਚ ਰੋਟੀ ਜਿਹੜੀ ਮਤਲਬ ਕੀਤਾ ਹੋਇਆ, ਚੂਰਮਾ ਬਣਾਇਆ ਹੋਇਆ ਉਹਦਾ ਗ੍ਰਾਈਂਡ ਕੀਤਾ ਆ, ਉਹ ਆਪਾਂ ਪਾਤਾ। ਤੇ ਬਹੁਤ ਸੋਹਣਾ ਭੁੱਜ ਰਿਹਾ ਵਿੱਚੋਂ। ਤੁਹਾਨੂੰ ਮੈਂ ਨਜ਼ਦੀਕ ਕਰਕੇ ਦਿਖਾਨੀ ਆ, ਇੱਕ ਮਿੰਟ।
ਆ ਦੇਖੋ, ਇਹ ਭੁੱਜ ਰਿਹਾ ਹੈ, ਬਹੁਤ ਸੋਹਣਾ ਲੱਗੇਗਾ ਭੁੱਜਦਾ ਭੁੱਜਦਾ।
ਇਹਨੂੰ ਬਰਾਊਨ ਕਰਨਾ ਆਪਾਂ ਭੁੰਨ ਭੁੰਨ ਕੇ।
ਇਹਨੂੰ ਭੁੰਨ ਭੁੰਨ ਕੇ ਬਰਾਊਨ ਕਰਨਾ ਵਾ।
ਇਹਦੇ ਵਿੱਚ ਬਾਸੀ ਤੱਤ ਸਾਰੇ ਮਾਰ ਦੇਣੇ ਆ।
ਕੱਟ ਦੇ। ਹਾਂਜੀ ਜੀ, ਇਹਨੂੰ ਆਪਾਂ ਭੁੰਨਦੇ ਭੁੰਨਦੇ ਆਪਾਂ ਬਰਾਊਨ ਕਰਾਂਗੇ। ਜਿੱਦਾਂ ਇਹਨੂੰ ਭੁੰਨਦੇ ਜਾਵਾਂਗੇ ਆਪਾਂ ਤੇ ਬਰਾਊਨ ਹੋਣ ਤੱਕ ਭੁੰਨਦੇ ਰਵਾਂਗੇ। ਤੇ ਫੜ ਫੇਰਾ। ਲਓ ਜੀ, ਕੱਟਦਾ ਵੀ। ਆ ਲਓ ਜੀ, ਇਹਨੂੰ ਆਪਾਂ ਹਿਲਾਈ ਜਾਣਾ ਹੌਲੀ ਹੌਲੀ ਤੇ ਬਰਾਊਨ ਕਰਨਾ। ਮੈਂ ਤਾਂ ਜਾਣ ਬੁੱਝ ਕੇ ਜੀ ਰੋਟੀਆਂ ਪਕਾ ਲਿਆ ਕਰਨੀਆਂ ਰਾਤ ਨੂੰ, ਜਾ ਕੇ ਸਵੇਰੇ ਬਣਾ ਕੇ ਖਵਾ ਦਿਆ ਕਰਨਾ। ਸਵੇਰੇ ਚੂਰਮਾ ਬਣਾ ਕੇ ਖਵਾ ਦਿਆ ਕਰਨਾ ਘਰਦਿਆਂ ਨੂੰ। ਇਹਦੇ ਨਾਲ ਭੁੱਖ ਵੀ ਨਹੀਂ ਜਲਦੀ ਲੱਗਦੀ। ਦੁਪਹਿਰ ਦਾ ਵੀ ਹੋ ਜਾਇਆ ਕਰਨਾ, ਸਵੇਰ ਦਾ ਵੀ। ਇਹ ਜ਼ਿਆਦਾ ਨਾ ਜਿਸ ਤਰ੍ਹਾਂ ਸਰਦੀ ਆਊਗੀ ਨਾ, ਤੇ ਸਰਦੀ 'ਚ ਬਹੁਤ ਵਧੀਆ ਲੱਗਦਾ ਜੀ। ਤੇ ਮਤਲਬ ਸਰਦੀ ਵਾਸਤੇ, ਹਨਾ ਭਾਬੀ ਜੀ? ਸਰਦੀ ਵਾਸਤੇ ਵਧੀਆ ਲੱਗਦਾ ਹੈ। ਤੇ ਸਰਦੀ 'ਚ ਜਿਵੇਂ ਨਾ, ਤੇ ਨਾਲ ਤਾਕਤ ਵਾਲਾ ਵੀ ਹੁੰਦਾ ਥੋੜਾ, ਸਰੀਰ ਨੂੰ ਵੀ ਗਰਮੈਸ਼ ਪੈਂਦੀ ਆ।
ਤੇ ਥੋੜੀ ਜਿਹੀ ਤਸੀਰ।
ਚੱਲ ਬੰਦ ਕਰ ਦੇ ਘੜੀ ਕੁ। ਇਹਨੂੰ ਗੱਲ। ਹਾਂ ਜੀ, ਹੁਣ ਵਿੱਚ ਸੌਂਫ ਪਾਉਣੀ ਆਪਾਂ। ਭੁੱਜ ਗਿਆ ਚੰਗੀ ਤਰ੍ਹਾਂ ਇਹ। ਇਹਦੇ ਵਿੱਚ ਸੌਂਫ ਪਾਤੀ ਆ ਤੇ ਹੁਣ ਗੁੜ ਪਾਉਣਾ। ਇਹ 'ਚ ਆਪਾਂ ਸੌਂਫ ਪਾਤੀ ਇਹਦੇ ਲਈ, ਫਲੇਵਰ ਲਈ, ਤੇ ਹੁਣ ਗੁੜ ਪਾਊਗਾ। ਹੁਣ ਆਪਾਂ ਇਹਦੇ 'ਚ ਗੁੜ ਪਾਵਾਂਗੇ। ਚੂਰਮਾ ਤਿਆਰ ਹੋ ਰਿਹਾ ਜੀ ਬਾਸੀ ਰੋਟੀ ਤੋਂ। ਕਦੀ ਵੀ ਬਾਸੀ ਰੋਟੀ ਹੁਣ ਤੁਹਾਡੀ ਵੇਸਟ ਨਹੀਂ ਜਾਊਗੀ। ਮਤਲਬ ਖੁਦ ਬਾਸੀਆਂ ਰੱਖ ਕੇ ਤੇ ਫਿਰ ਤੁਸੀਂ ਬਣਾਓਗੇ ਵੀ ਖੁਦ ਬਾਸੀ ਰੋਟੀ ਉਹ ਜ਼ਿਆਦਾ ਪਕਾ ਕੇ ਰੱਖੋਗੇ। ਇੰਨਾ ਟੇਸਟੀ, ਇੱਕ ਵਾਰੀ ਬਣਾ ਕੇ ਦੇਖਿਓ ਜ਼ਰੂਰ ਸਾਰੇ। ਏਦਾਂ ਮਤਲਬ ਇੱਕੀ ਵਾਰ ਨਹੀਂ ਸਾਰਾ ਪਾਇਆ ਇਹਨਾਂ ਨੇ, ਮਤਲਬ ਪਹਿਲਾਂ ਮਿਕਸ ਕਰ ਲਿਆ ਵਾ ਕਿ ਸੌਖਾ ਹੋ ਜੇ, ਫਿਰ ਦੂਸਰੀ ਵਾਰੀ ਮਿਕਸ ਕਰਨਾ ਵਾ। ਤੇ ਸੌਂਫ ਜ਼ਰੂਰੀ ਪਾਉਣੀ ਫਲੇਵਰ ਲਈ, ਸੌਂਫ ਹੀ ਪਾਉਣੀ, ਇਹਦਾ ਫਲੇਵਰ ਸੌਂਫ ਦਾ ਹੀ ਵਧੀਆ ਲੱਗਦਾ ਇਹਦੇ ਵਿੱਚ।
ਬੜਾ ਲੈਂਦੇ ਵਾਧੂ, ਮਿੱਠਾ ਜ਼ਿਆਦਾ ਹੋ ਜਾਂਦਾ।
ਚਲੋ ਜੀ, ਉਹ ਫਿਰ ਭਾਬੀ ਜੀ ਕਹਿੰਦੇ ਆ ਕਿ ਇੰਨਾ ਹੀ ਬੜਾ ਵਾ, ਜ਼ਿਆਦਾ ਹੋ ਜਾਣਾ ਵਾ, ਗੁੜ ਮਿੱਠਾ ਆ, ਤੇ ਉਹਨਾਂ ਨੇ ਰੱਖ ਲਿਆ ਵਿੱਚੋਂ, ਤੇ ਇੰਨਾ ਹੀ ਕਹਿੰਦੇ ਪਾਉਣਾ ਵਾ। ਤੇ ਇਹਦੀਆਂ ਹੁਣ ਮਤਲਬ ਚੰਗੀ ਤਰ੍ਹਾਂ ਕਿੰਨਾ ਕੁ ਚਿਰ ਤੱਕ ਮਿਕਸ ਕਰਨਾ?
ਬਸ ਹੋ ਗਿਆ।
ਹੋ ਗਿਆ। ਤੇ ਇਹਦੀ ਕੀ ਉਹ ਵੱਟਣੀਆਂ ਪਿੰਨੀਆਂ?
ਨਾ, ਏਦਾਂ ਹੀ ਪਾ ਕੇ।
ਏਦਾਂ ਹੀ ਕੌਲੀਆਂ 'ਚ ਪਾ ਕੇ ਖਾਣਾ।
ਪਿੰਨੀਆਂ ਵੱਟਣੀਆਂ, ਪਿੰਨੀਆਂ ਵੱਟ ਲਓ, ਏਦਾਂ ਖਾਣੇ।
ਹੋਰ ਜੀ, ਆਪਣੇ ਚੂਰਮਾ ਤਿਆਰ ਹੋ ਚੁੱਕਿਆ ਜੀ, ਆਪਾਂ ਖਾਣ ਨੂੰ ਤਿਆਰ ਆ। ਤੇ ਆਹ ਦੇਖੋ ਕਿੰਨਾ ਵਧੀਆ ਬਣਿਆ ਹੋਇਆ ਵਾ। ਤੇ ਭਾਬੀ ਜੀ ਕਹਿੰਦੇ ਟੇਸਟ ਕਰਕੇ ਦੱਸੋ ਕਿੱਦਾਂ। ਬਸ ਬਸ ਜੀ, ਬਸ ਜੀ, ਬਸ ਜੀ। ਲੋ ਜੀ, ਤੁਸੀਂ ਵੀ ਖਾਓ ਜੀ ਤੇ ਅਸੀਂ ਵੀ ਟੇਸਟ ਕਰੀਏ। ਤੇ ਬਣਾਓ ਤੇ ਖਾਓ ਸਾਰੇ ਤੇ ਦੱਸੋ ਕਿ ਕਿਸ ਤਰ੍ਹਾਂ ਦਾ ਲੱਗਾ ਵਾ। ਮੈਨੂੰ ਤਾਂ ਲੱਗਦਾ ਕਿ ਬਹੁਤ ਵਧੀਆ ਲੱਗੂਗਾ, ਹਨਾ। ਤੇ ਚਲੋ ਟੇਸਟ ਕਰਦੇ ਆਂ ਜੀ। ਤੇ ਗਰਮ ਬਹੁਤ ਆ, ਠੰਡਾ ਕਰਕੇ ਕਰਦੇ ਆਂ। ਤੇ ਤੁਸੀਂ ਵੀ ਬਣਾਓ ਤੇ ਖਾਓ। ਹੋਰ ਸਾਡੀ ਵੀਡੀਓ ਕਿਵੇਂ ਦੀ ਲੱਗੀ? ਵਧੀਆ ਲੱਗੀ ਤੇ ਲਾਈਕ ਕਰੋ,
ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ।
ਤੇ ਸਾਨੂੰ ਆਪਣੀ ਰਾਏ ਦਿਓ ਕਮੈਂਟ ਰਾਹੀਂ। ਹੋਰ ਠੀਕ ਹੈ ਜੀ, ਫਿਰ ਮਿਲਾਂਗੇ ਅਗਲੀ ਵੀਡੀਓ 'ਚ।
ਸਬਸਕ੍ਰਾਈਬ ਕਰਨ ਦਾ, ਲਾਈਕ ਕਰਨ ਦਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬੇਹੀ ਰੋਟੀ, ਜੋ ਰਾਤ ਦੀ ਰੋਟੀ ਹੁੰਦੀ ਬਚੀ, ਆਪਾਂ ਉਹਦੀ ਚੂਰੀ ਬਣਾਉਣ ਲੱਗੇ ਹਾਂ। ਇਹ ਗ੍ਰਾਈਂਡਰ ਕਰ ਲਈਏ, ਬਰੀਕ ਕਰ ਲਈਏ ਗ੍ਰਾਈਂਡਰ ਕਰਕੇ। ਇਹਦੇ ਵਿੱਚ ਆਪਾਂ ਪਾਵਾਂਗੇ ਨਾਲ ਘਿਓ, ਨਾਲ ਵਿੱਚ ਪਾਵਾਂਗੇ ਗੁੜ। ਇਹ ਤੁਹਾਨੂੰ ਹੁਣ ਬਣਾ ਕੇ ਵਿਖਾਵਾਂਗੇ ਕਿਸ ਤਰ੍ਹਾਂ ਬਣਦੀ ਹੈ ਬੇਹੀ ਰੋਟੀ ਦੀ।
ਠੀਕ ਹੈ ਜੀ।
ਹਾਂਜੀ, ਬਾਅਦ ਵਿੱਚ ਫਿਰ ਤੁਹਾਨੂੰ ਦੱਸਦੇ ਕਿੱਦਾਂ ਬਣਾਉਂਦੇ ਆ।